ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਪੰਜਾਬ ਦੇ ਲੋਕ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਨੇ, ਚਾਹੇ ਉਹ ਕਿਸਾਨ ਆਗੂ ਨੇ, ਚਾਹੇ ਉਹ ਸਿੱਖ ਜਥੇਬੰਦੀਆਂ ਦੇ ਆਗੂ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਹਰਵਿੰਦਰ ਸਿੰਘ ਰਿੰਪੀ ਨਾਂ ਦੇ ਦਰਿੰਦੇ ਨੂੰ ਜਲਦੀ ਤੋਂ ਜਲਦੀ ਮੌਤ ਦੀ ਸਜ਼ਾ ਦਿੱਤੀ ਜਾਵੇ। ਪੰਜਾਬ ਸਰਕਾਰ ਵੀ ਐਕਸ਼ਨ ਦੇ ਵਿੱਚ ਹੈ। ਹਾਲਾਂਕਿ ਮਹਿੰਦਰਪਾਲ ਭਗਤ ਹੋਣਾਂ ਵੱਲੋਂ ਪੀੜਤਾ ਦੀ ਮਾਤਾ ਨੂੰ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ ਹੈ। ਉਸ ਦੇ ਵੱਡੇ ਭਰਾ ਦੀ ਟ੍ਰਾਂਸਫਰ ਜਿਹੜੀ ਜਲੰਧਰ ਦੇ ਵਿੱਚ ਹੋਵੇਗੀ, ਲੇਕਿਨ ਉਸ 13 ਸਾਲ ਦੀ ਨੰਨੀ ਮੁੰਨੀ ਬੱਚੀ ਦੀ ਮਾਤਾ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਸਾਰੀਆਂ ਆਫਰਾਂ ਨੂੰ ਛੱਡੋ, ਉਸ ਦਰਿੰਦੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ, ਉਸ ਨੂੰ ਚੌਕ ਦੇ ਵਿੱਚ ਖੜ੍ਹਾ ਕਰਕੇ ਗੋਲੀ ਮਾਰੀ ਜਾਵੇ, ਤਾਂ ਕਿ ਆਉਣ ਵਾਲੇ ਲੋਕ ਜਿਹੜੇ ਅਜਿਹੀਆਂ ਦਰਿੰਦਗੀਆਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਉੱਤੇ ਰੋਕ ਲੱਗ ਸਕੇ। ਕਿਉਂਕਿ ਪੰਜਾਬ ਗੁਰੂਆਂ ਅਤੇ ਪੀਰਾਂ ਦੀ ਧਰਤੀ ਹੈ, ਪੰਜਾਬ ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਹੈ, ਲੇਕਿਨ ਇਸ ਦੇ ਬਾਵਜੂਦ ਵੀ ਇਹੋ ਜਿਹੇ ਦਰਿੰਦੇ, ਇਹੋ ਜਿਹੇ ਹਬਸ਼ੀ ਜਿਹੜੇ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਜਬਰ ਜਨਾਹ ਕੀਤਾ ਗਿਆ, ਜਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਗਲਾ ਘੁੱਟ ਕੇ ਉਸ ਨੰਨੀ ਮੁੰਨੀ ਲੜਕੀ ਦਾ ਕਤਲ ਕਰ ਦਿੱਤਾ ਗਿਆ। ਬਾਅਦ ਵਿੱਚ ਬਾਥਰੂਮ ਦੇ ਵਿੱਚ ਉਸ ਦੀ ਲਾਸ਼ ਨੂੰ ਰੱਖ ਦਿੱਤਾ ਗਿਆ। ਰਾਤੋਂ ਰਾਤ ਟਿਕਾਣੇ ਲਗਾਉਣ ਦੀਆਂ ਜਿਹੜੀਆਂ ਨੇ ਉਹ ਵਿਉਂਤਬੰਦੀਆਂ ਕਿਸੇ ਡਰਾਈਵਰ ਦੇ ਨਾਲ ਮਿਲ ਕੇ ਬਣਾਈਆਂ ਜਾ ਰਹੀਆਂ ਸੀ। ਕਈ ਗੁਰਸਿੱਖ ਕਹਿ ਰਹੇ ਨੇ, ਕਈ ਅੰਮ੍ਰਿਤਧਾਰੀ ਕਹਿ ਰਹੇ ਨੇ। ਅੱਗੇ ਵੀ ਅਸੀਂ ਕਹਿੰਦੇ ਹਾਂ, ਕੋਈ ਮਜ਼ਹਬ ਨਹੀਂ ਮਾੜਾ, ਕੋਈ ਧਰਮ ਨਹੀਂ ਮਾੜੀ, ਕੋਈ ਜਾਤ ਨਹੀਂ ਮਾੜੀ, ਕੋਈ ਕੌਮ ਨਹੀਂ ਮਾੜੀ, ਲੇਕਿਨ ਧਰਮ ਦੇ ਵਿੱਚ, ਜਾਤ ਦੇ ਵਿੱਚ, ਮਜ਼ਹਬ ਦੇ ਵਿੱਚ ਕੁਝ ਇਨਸਾਨ, ਅਸੀਂ ਉਹਨਾਂ ਨੂੰ ਇਨਸਾਨ ਨਹੀਂ ਕਵਾਂਗੇ, ਅਸੀਂ ਉਹਨਾਂ ਨੂੰ ਬਹਿਰੂਪੀਏ ਕਵਾਂਗੇ, ਅਸੀਂ ਉਹਨਾਂ ਨੂੰ ਦਰਿੰਦੇ ਕਵਾਂਗੇ, ਕਿਉਂਕਿ ਇਨਸਾਨ ਇਨਸਾਨੀਅਤ ਨੂੰ ਪਿਆਰ ਕਰਦਾ ਹੈ। ਅਜਿਹੇ ਲੋਕ ਮਾੜੇ ਹੁੰਦੇ ਨੇ ਜਿਹੜੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਪੰਜਾਬ ਪੂਰਾ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ ਅਤੇ ਪੰਜਾਬ ਦੀ ਜਿੰਨੇ ਵੀ ਬਿਊਰੋਕ੍ਰੇਸੀ ਹੈ, ਪੰਜਾਬ ਦੇ ਜਿੰਨੇ ਵੀ ਵੱਡੇ ਅਫਸਰ ਨੇ, ਪੰਜਾਬ ਦੇ ਵਿੱਚ ਜਿੰਨੇ ਵੀ ਰਾਜਨੀਤਿਕ ਲੋਕ ਨੇ, ਉਹਨਾਂ ਸਾਰੀਆਂ ਹੀ ਹਸਤੀਆਂ ਵੱਲੋਂ ਸਪੈਸ਼ਲ ਸ਼ਿਰਕਤ ਕੀਤੀ ਜਾ ਰਹੀ ਹੈ ਅਤੇ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਉਸ ਲੜਕੀ ਦੇ ਮਾਤਾ ਨੂੰ, ਭਰਾ ਨੂੰ, ਪਰਿਵਾਰਕ ਮੈਂਬਰਾਂ ਨੂੰ ਕਿ ਤੁਹਾਨੂੰ ਇਨਸਾਫ ਮਿਲੇਗਾ, ਇਸ ਨੂੰ ਜਲਦੀ ਤੋਂ ਜਲਦੀ ਮੌਤ ਦੀ ਸਜ਼ਾ ਵੀ ਹੋਵੇਗੀ। ਨਿਹੰਗ ਸਿੰਘ ਜਥੇਬੰਦੀਆਂ, ਕਿਸਾਨ ਆਗੂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਅਤੇ ਹਿੰਦੂ ਭਾਈਚਾਰੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕਾਨੂੰਨ ਨੂੰ ਬਾਏ ਬੜਾ ਫਾਸਟ ਟਰੈਕ ਤੇ ਐਕਸ਼ਨ ਲੈਣਾ ਚਾਹੀਦਾ ਹੈ ਤਾਂ ਕਿ ਹਰਮਿੰਦਰ ਸਿੰਘ ਰਿੰਪੀ ਵਰਗਾ ਕੋਈ ਹੋਰ ਦਰਿੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀ ਹਰਕਤ ਨੂੰ ਅੰਜਾਮ ਨਾ ਦੇ ਸਕੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਇੱਕ ਪਾਸੇ ਪੰਜਾਬ ਦੇ ਜਲੰਧਰ ਵਿੱਚ 13 ਸਾਲ ਨਾਬਾਲਗ ਲੜਕੀ ਦੇ ਕਤਲ ਮਾਮਲੇ ਵਿੱਚ ਕਮਿਸ਼ਨਰ ਧਨਪ੍ਰੀਤ ਕੌਰ ਵੱਲੋਂ ਇੱਕ ਵੱਡੀ ਅਤੇ ਸਖਤ ਕਾਰਵਾਈ ਕੀਤੀ ਗਈ ਹੈ। ਵੱਡੀ ਅਤੇ ਸਖਤ ਕਾਰਵਾਈ ਕਰਦਿਆਂ ਮਾਮਲੇ ਦੀ ਜਾਂਚ ਵਿੱਚ ਲਾਪਰਵਾਹੀ ਵਰਤਣ ਵਾਲੇ ਏਐਸਆਈ ਮੰਗਤ ਰਾਮ ਨੂੰ ਪੱਕੇ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਇਹ ਕਦਮ ਉਦੋਂ ਚੁੱਕਿਆ ਗਿਆ ਜਦੋਂ ਜਾਂਚ ਵਿੱਚ ਪਤਾ ਲੱਗਾ ਕਿ ਏਐਸਆਈ ਨੇ ਡਿਊਟੀ ਦੌਰਾਨ ਪੀੜਤਾ ਪਰਿਵਾਰ ਨਾਲ ਝੂਠ ਬੋਲਿਆ ਕਿ ਤੁਹਾਡੀ ਧੀ ਗੁਆਂਢੀਆਂ ਦੇ ਘਰ ਵਿੱਚ ਨਹੀਂ, ਪਰ ਬਾਅਦ ਵਿੱਚ ਲਾਸ਼ ਉਸੇ ਘਰ ਤੋਂ ਬਰਾਮਦ ਹੋਈ। ਦੱਸਿਆ ਜਾ ਰਿਹਾ ਹੈ ਕਿ ਕਮਿਸ਼ਨਰੇਟ ਨੇ ਕਿਹਾ ਹੈ ਕਿ ਭਾਵੇਂ ਸਾਡਾ ਮੁਲਾਜ਼ਮ ਹੋਰ ਵੀ ਕਿਉਂ ਨਾ ਹੋਵੇ, ਜਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਦੇ ਵਿੱਚ ਲਾਪਰਵਾਹੀ ਕੀਤੀ ਹੈ, ਉਸ ਨੂੰ ਸਸਪੈਂਡ ਕਰਾਂਗੇ, ਮੁਅੱਤਲ ਕਰਾਂਗੇ। ਇਹ ਧਨਪ੍ਰੀਤ ਕੌਰ ਦਾ ਦਾਅਵਾ ਹੈ ਜੋ ਕਮਿਸ਼ਨਰੇਟ ਵਿੱਚ ਨੇ। ਦੂਸਰੇ ਪਾਸੇ ਪੰਜਾਬ ਵੱਲੋਂ, ਕੌਮ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੀੜਤਾ ਦੇ ਦੋਸ਼ੀ ਦਰਿੰਦੇ ਹਰਮਿੰਦਰ ਸਿੰਘ ਰਿੰਪੀ ਨੂੰ ਜਲਦੀ ਤੋਂ ਜਲਦੀ ਫਾਂਸੀ ਤੇ ਲਟਕਾਇਆ ਜਾਵੇ, ਨਹੀਂ ਤਾਂ ਉਸ ਨੂੰ ਚੌਕ ਦੇ ਵਿੱਚ ਖੜ੍ਹਾ ਕਰਕੇ ਗੋਲੀ ਮਾਰੀ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੇ ਲੋਕਾਂ ਨੂੰ ਕੰਨ ਹੋ ਜਾਣ ਕਿ ਅਜਿਹੀ ਦਰਿੰਦਗੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਘਟਨਾ ਦੇ ਨਾਲ ਪੂਰਾ ਪੰਜਾਬ ਪੂਰੀ ਤਰ੍ਹਾਂ ਦਹਿਲਿਆ ਹੋਇਆ ਹੈ। ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਸੋਚ ਰਹੀਆਂ ਨੇ ਕਿ ਹੁਣ ਤਾਂ ਸਾਨੂੰ ਆਂਢੀਆਂ ਗੁਆਂਢੀਆਂ ਤੋਂ ਵੀ ਡਰ ਲੱਗਣ ਲੱਗ ਪਿਆ ਹੈ, ਕਿਉਂਕਿ ਗੁਆਂਢੀ ਸੀ ਹਰਮਿੰਦਰ ਸਿੰਘ ਰਿੰਪੀ ਦਰਿੰਦੇ ਦੀ ਧੀ ਅਤੇ ਇਹ ਜਿਹੜੀ ਬੱਚੀ ਇਸ ਦੁਨੀਆ ਤੇ ਨਹੀਂ ਰਹੀ, ਅਕਸਰ ਹੀ ਇੱਕੇ ਘਰ ਦੇ ਵਿੱਚ ਇਕੱਠੇ ਖੇਡੇ, ਜਿਹੜੀਆਂ ਖੇਡਾਂ ਖੇਡਦੀਆਂ ਹੁੰਦੀਆਂ ਸੀ, ਯਾਨੀ ਕਿ ਕਦੇ ਹਰਮਿੰਦਰ ਸਿੰਘ ਰਿੰਪੀ ਦੀ ਲੜਕੀ ਨੇ ਉਧਰ ਚਲੇ ਜਾਣਾ, ਕਦੇ ਉਸ ਮ੍ਰਿਤਕ ਲੜਕੀ ਨੇ ਉਹਨਾਂ ਦੇ ਘਰੇ ਚਲੇ ਜਾਣਾ। ਲੇਕਿਨ ਸਮਾਜ ਤੋਂ ਛੋਟੀਆਂ-ਛੋਟੀਆਂ ਬੱਚੀਆਂ ਦਾ ਸਮਾਜ ਉੱਠ ਰਿਹਾ, ਜਿਹੜਾ ਹੈ ਵਿਸ਼ਵਾਸ ਉੱਠ ਰਿਹਾ ਹੈ, ਕਿਉਂਕਿ ਜਿਹੜੀ ਇਸ ਦਰਿੰਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਧੰਨਵਾਦ।